ਇੱਕ ਮੁਹੰਮਦ ਸ਼ਾਹ ਨਵਾਜ਼ ਨਾਂ ਦਾ ਜਿਹੜਾ ਵਿਅਕਤੀ ਹੈ, ਕਢਾਈ ਦਾ ਕੰਮ ਕਰਦਾ, ਜੋ ਇੱਥੇ ਅ, ਤ੍ਰਿਪੜੀ ਰਹਿੰਦਾ, ਜਿਹੜਾ ਕੱਲ ਧਾਗਾ ਲੈਣ ਲਈ ਆਇਆ ਸੀਗਾ ਤੇ ਜਦੋਂ ਉਹ ਸ਼ਾਪ ਤੋਂ ਧਾਗਾ ਲੈ ਕੇ ਨਿਕਲਿਆ ਤਾਂ ਦੋ ਵਿਅਕਤੀ ਜਿਹੜੇ ਅਣਪਛਾਤੇ ਆ ਬਾਈਕ ਤੇ ਆਏ, ਜਿਹੜੇ ਉਹਦਾ ਫੋਨ ਖੋਹ ਕੇ ਆ ਭੱਜੇ। ਜਦੋਂ ਭੱਜੇ ਤਾਂ ਉਹਨਾਂ ਦਾ ਪਿੱਛਾ ਕੀਤਾ, ਅੱਗੇ ਪਬਲਿਕ ਦੀ ਸਹਾਇਤਾ ਨਾਲ ਜਿਹੜਾ ਉਹਨਾਂ ਨੂੰ ਫੜਿਆ ਵੀ ਆ ਤੇ ਫੜਦੇ ਦੌਰਾਨ ਉਹ ਮੌਕੇ ਤੇ ਗਿਰੇ ਵੀ, ਉਹਨਾਂ ਦੀ ਸੱਟਾਂ ਵੀ ਲੱਗੀਆਂ। ਤੇ ਜਦੋਂ ਫੜ ਕੇ ਉਹਨਾਂ ਨੂੰ ਪੁੱਛਿਆ ਨਾਮ, ਉਹਨਾਂ ਨੇ ਹਰਿੰਦਰਪਾਲ, ਜਿਹੜਾ ਪਾਤੜਾਂ ਦੇ ਕੋਲ ਰਹਿਣ ਵਾਲਾ, ਪਾਤੜਾਂ ਦੇ ਨਾਲ ਬਸਤੀ ਆ ਦੁਰਗਾ ਬਸਤੀ, ਉੱਥੇ ਰਹਿੰਦਾ, ਤੇ ਦੂਜਾ ਉਹਦਾ ਸਾਥੀ ਬਬਲੂ, ਜਿਹੜਾ ਕਿ ਜਲਾਲ ਸ਼ਾਹ ਦਾ ਲੜਕਾ ਬਬਲੂ, ਤੇ ਇਹ ਅਲੀਪੁਰ ਰਹਿੰਦਾ। ਇਹ ਦੋਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਮੋਬਾਈਲ ਇਹਨਾਂ ਦਾ ਰਿਕਵਰ ਕਰਿਆ, ਬਾਕੀ ਕਾਰਵਾਈ ਕਰ।
ਸਰ, ਇਹ ਦੋਨੋਂ ਲੋਕਲ ਪਟਿਆਲਾ ਤੋਂ ਬਿਲੋਂਗ ਹੈ ਕਿ ਇਹ ਕਿਤੋਂ ਬਾਹਰੋਂ ਆਏ ਹੈ?
ਜਿਵੇਂ ਮੈਂ ਦੱਸਿਆ, ਜਿਹੜਾ ਹਰਿੰਦਰਪਾਲ ਇਹ ਪਾਤੜਾਂ ਦਾ ਜੀ ਤੇ ਦੂਜਾ ਜਿਹੜਾ ਅਲੀਪੁਰ ਦਾ। ਜਿਹੜਾ ਅਲੀਪੁਰ ਦਾ, ਇਹਦੀ ਬੈਕਗ੍ਰਾਉਂਡ ਯੂਪੀ ਤੋਂ ਰਹਿਣ ਵਾਲਾ, ਉੱਥੋਂ ਇੱਥੇ ਮਾਈਗ੍ਰੇਟ ਹੋਇਆ ਹੋਇਆ।
ਕੁਛ ਸਰ ਜਾਂਚ ਵਿੱਚ ਆਇਆ ਹੈ ਕਿ ਇਹ ਸਾਥੀ ਕਿਤਨਾ ਬਣੇ?
ਤੇ ਜਿਹੜਾ ਹਰਿੰਦਰਪਾਲ ਆ, ਇਹਦੇ ਤੇ ਪਹਿਲਾਂ ਵੀ ਅਹ, ਚੋਰੀਆਂ ਦੇ ਦੋ ਤਿੰਨ ਪਰਚੇ ਦਰਜ ਨੇ ਤੇ ਇਹ ਉਹਦੇ ਨਾਲ ਕਿਸੇ ਤਰ੍ਹਾਂ ਸੰਪਰਕ 'ਚ ਆ ਗਿਆ। ਬਾਕੀ ਤਫਤੀਸ਼ ਅਜੇ ਚੱਲ ਰਹੀ।
ਕੁਝ ਜਾਂਚ ਵਿੱਚ ਆਇਆ ਪਿਆ ਕਿਤਨੇ ਵਾਰਦਾਤ ਕਰ ਚੁੱਕੇ ਹਨ ਲੁੱਟ ਖੋਹ ਦੇ?
ਤਿੰਨ ਵਾਰਦਾਤਾਂ ਹਰਿੰਦਰਪਾਲ ਨੇ ਹੁਣ ਤੱਕ ਮੰਨੀਆਂ ਜੀ, ਬਾਕੀ ਅਜੇ ਜਾਂਚ ਚੱਲ ਰਹੀ ਹੈ।
ਕੁਝ ਰਿਕਵਰੀ ਹੋਇਆ ਸਰ ਮੋਬਾਈਲ?
ਅਹ ਫਿਲਹਾਲ ਇੱਕ ਮੋਬਾਈਲ ਜਿਹੜਾ ਇਹਨਾਂ ਨੇ ਮੌਕੇ ਤੋਂ ਖੋਇਆ ਸੀ, ਉਹ ਰਿਕਵਰ ਹੋ ਗਿਆ ਤੇ ਬਾਕੀ ਮੋਟਰਸਾਈਕਲ ਅਹ, ਇਹਨਾਂ ਦਾ ਆਪਦਾ ਜਾਂ ਚੋਰੀ ਦਾ, ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਗਈ ਸਰ ਇਹਨਾਂ ਦੇ ਉੱਤੇ?
ਹੁਣ ਤਿੰਨ ਸੌ ਬਿਆਸੀ ਦਾ ਅਸੀਂ ਮੁਕੱਦਮਾ ਦਰਜ ਕੀਤਾ ਜੀ ਤੇ ਅੱਗੇ ਫਰਦਰ ਜੇ ਕੋਈ ਹੋਰ ਤਫਤੀਸ਼ ਗੱਲ ਸਾਹਮਣੇ ਆਊ, ਉਹਦੇ ਮੁਤਾਬਕ ਜੁਰਮ ਦਾ ਵਾਧਾ ਕਰਾਂਗੇ।
ਕੁਝ ਹੋਰ ਵੀ ਖੁਲਾਸੇ ਹੋ ਸਕਦੇ ਸਰ ਇਹਨਾਂ ਨੂੰ ਲੈ ਕੇ?
ਇਹਦਾ ਰਿਮਾਂਡ ਲਵਾਂਗੇ ਜੀ। ਪੁਲਿਸ ਰਿਮਾਂਡ ਦੌਰਾਨ ਦੇਖੋ, ਜਿਵੇਂ ਪਹਿਲਾਂ ਤੋਂ ਕ੍ਰਿਮੀਨਲ ਬੈਕਗ੍ਰਾਉਂਡ ਆ ਤੇ ਜਦੋਂ ਦਾ ਜੇਲ੍ਹ ਤੋਂ ਬਾਹਰ ਆਇਆ, ਉਹ ਸਾਰਾ ਪਤਾ ਕਰਾਂਗੇ ਕਿੱਥੇ ਕਿੱਥੇ ਕੀ ਕੀ ਵਾਰਦਾਤ ਹੋਈ। ਇੱਕ ਮੁਹੰਮਦ ਸ਼ਾਹ ਨਵਾਜ਼ ਨਾਂ ਦਾ ਜਿਹੜਾ ਵਿਅਕਤੀ ਹੈ, ਕਢਾਈ ਦਾ ਕੰਮ ਕਰਦਾ, ਜੋ ਇੱਥੇ ਅ, ਤ੍ਰਿਪੜੀ ਰਹਿੰਦਾ, ਜਿਹੜਾ ਕੱਲ ਧਾਗਾ ਲੈਣ ਲਈ ਆਇਆ ਸੀਗਾ ਤੇ ਜਦੋਂ ਉਹ ਸ਼ਾਪ ਤੋਂ ਧਾਗਾ ਲੈ ਕੇ ਨਿਕਲਿਆ ਤਾਂ ਦੋ ਵਿਅਕਤੀ ਜਿਹੜੇ ਅਣਪਛਾਤੇ ਆ ਬਾਈਕ ਤੇ ਆਏ, ਜਿਹੜੇ ਉਹਦਾ ਫੋਨ ਖੋਹ ਕੇ ਆ ਭੱਜੇ। ਜਦੋਂ ਭੱਜੇ ਤਾਂ ਉਹਨਾਂ ਦਾ ਪਿੱਛਾ ਕੀਤਾ, ਅੱਗੇ ਪਬਲਿਕ ਦੀ ਸਹਾਇਤਾ ਨਾਲ ਜਿਹੜਾ ਉਹਨਾਂ ਨੂੰ ਫੜਿਆ ਵੀ ਆ ਤੇ ਫੜਦੇ ਦੌਰਾਨ ਉਹ ਮੌਕੇ ਤੇ ਗਿਰੇ ਵੀ, ਉਹਨਾਂ ਦੀ ਸੱਟਾਂ ਵੀ ਲੱਗੀਆਂ। ਤੇ ਜਦੋਂ ਫੜ ਕੇ ਉਹਨਾਂ ਨੂੰ ਪੁੱਛਿਆ ਨਾਮ, ਉਹਨਾਂ ਨੇ ਹਰਿੰਦਰਪਾਲ, ਜਿਹੜਾ ਪਾਤੜਾਂ ਦੇ ਕੋਲ ਰਹਿਣ ਵਾਲਾ, ਪਾਤੜਾਂ ਦੇ ਨਾਲ ਬਸਤੀ ਆ ਦੁਰਗਾ ਬਸਤੀ, ਉੱਥੇ ਰਹਿੰਦਾ, ਤੇ ਦੂਜਾ ਉਹਦਾ ਸਾਥੀ ਬਬਲੂ, ਜਿਹੜਾ ਕਿ ਜਲਾਲ ਸ਼ਾਹ ਦਾ ਲੜਕਾ ਬਬਲੂ, ਤੇ ਇਹ ਅਲੀਪੁਰ ਰਹਿੰਦਾ। ਇਹ ਦੋਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਮੋਬਾਈਲ ਇਹਨਾਂ ਦਾ ਰਿਕਵਰ ਕਰਿਆ, ਬਾਕੀ ਕਾਰਵਾਈ ਕਰ।
ਸਰ, ਇਹ ਦੋਨੋਂ ਲੋਕਲ ਪਟਿਆਲਾ ਤੋਂ ਬਿਲੋਂਗ ਹੈ ਕਿ ਇਹ ਕਿਤੋਂ ਬਾਹਰੋਂ ਆਏ ਹੈ?
ਜਿਵੇਂ ਮੈਂ ਦੱਸਿਆ, ਜਿਹੜਾ ਹਰਿੰਦਰਪਾਲ ਇਹ ਪਾਤੜਾਂ ਦਾ ਜੀ ਤੇ ਦੂਜਾ ਜਿਹੜਾ ਅਲੀਪੁਰ ਦਾ। ਜਿਹੜਾ ਅਲੀਪੁਰ ਦਾ, ਇਹਦੀ ਬੈਕਗ੍ਰਾਉਂਡ ਯੂਪੀ ਤੋਂ ਰਹਿਣ ਵਾਲਾ, ਉੱਥੋਂ ਇੱਥੇ ਮਾਈਗ੍ਰੇਟ ਹੋਇਆ ਹੋਇਆ।
ਕੁਛ ਸਰ ਜਾਂਚ ਵਿੱਚ ਆਇਆ ਹੈ ਕਿ ਇਹ ਸਾਥੀ ਕਿਤਨਾ ਬਣੇ?
ਤੇ ਜਿਹੜਾ ਹਰਿੰਦਰਪਾਲ ਆ, ਇਹਦੇ ਤੇ ਪਹਿਲਾਂ ਵੀ ਅਹ, ਚੋਰੀਆਂ ਦੇ ਦੋ ਤਿੰਨ ਪਰਚੇ ਦਰਜ ਨੇ ਤੇ ਇਹ ਉਹਦੇ ਨਾਲ ਕਿਸੇ ਤਰ੍ਹਾਂ ਸੰਪਰਕ 'ਚ ਆ ਗਿਆ। ਬਾਕੀ ਤਫਤੀਸ਼ ਅਜੇ ਚੱਲ ਰਹੀ।
ਕੁਝ ਜਾਂਚ ਵਿੱਚ ਆਇਆ ਪਿਆ ਕਿਤਨੇ ਵਾਰਦਾਤ ਕਰ ਚੁੱਕੇ ਹਨ ਲੁੱਟ ਖੋਹ ਦੇ?
ਤਿੰਨ ਵਾਰਦਾਤਾਂ ਹਰਿੰਦਰਪਾਲ ਨੇ ਹੁਣ ਤੱਕ ਮੰਨੀਆਂ ਜੀ, ਬਾਕੀ ਅਜੇ ਜਾਂਚ ਚੱਲ ਰਹੀ ਹੈ।
ਕੁਝ ਰਿਕਵਰੀ ਹੋਇਆ ਸਰ ਮੋਬਾਈਲ?
ਅਹ ਫਿਲਹਾਲ ਇੱਕ ਮੋਬਾਈਲ ਜਿਹੜਾ ਇਹਨਾਂ ਨੇ ਮੌਕੇ ਤੋਂ ਖੋਇਆ ਸੀ, ਉਹ ਰਿਕਵਰ ਹੋ ਗਿਆ ਤੇ ਬਾਕੀ ਮੋਟਰਸਾਈਕਲ ਅਹ ਇਹਨਾਂ ਦਾ ਆਪਦਾ ਜਾਂ ਚੋਰੀ ਦਾ, ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਗਈ ਸਰ ਇਹਨਾਂ ਦੇ ਉੱਤੇ?
ਹੁਣ ਤਿੰਨ ਸੌ ਬਿਆਸੀ ਦਾ ਅਸੀਂ ਮੁਕੱਦਮਾ ਦਰਜ ਕੀਤਾ ਜੀ ਤੇ ਅੱਗੇ ਫਰਦਰ ਜੇ ਕੋਈ ਹੋਰ ਤਫਤੀਸ਼ ਗੱਲ ਸਾਹਮਣੇ ਆਊ, ਉਹਦੇ ਮੁਤਾਬਕ ਜੁਰਮ ਦਾ ਵਾਧਾ ਕਰਾਂਗੇ।
ਕੁਝ ਹੋਰ ਵੀ ਖੁਲਾਸੇ ਹੋ ਸਕਦੇ ਸਰ ਇਹਨਾਂ ਨੂੰ ਲੈ ਕੇ?
ਇਹਦਾ ਰਿਮਾਂਡ ਲਵਾਂਗੇ ਜੀ। ਪੁਲਿਸ ਰਿਮਾਂਡ ਦੌਰਾਨ ਦੇਖੋ ਜਿਵੇਂ ਪਹਿਲਾਂ ਤੋਂ ਕ੍ਰਿਮੀਨਲ ਬੈਕਗ੍ਰਾਉਂਡ ਆ ਤੇ ਜਦੋਂ ਦਾ ਜੇਲ੍ਹ ਤੋਂ ਬਾਹਰ ਆਇਆ, ਉਹ ਸਾਰਾ ਪਤਾ ਕਰਾਂਗੇ ਕਿੱਥੇ ਕਿੱਥੇ ਕੀ ਕੀ ਵਾਰਦਾਤ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।